ਅੱਜ ਜੋ ਪਹਿਲਾ ਰਿਸ਼ਤਾ ਹੈ ਆਪਣੇ ਕੋਲ ਨਾਮ ਮਨਦੀਪ ਸਿੰਘ ਸਰਦਾਰ ਹੈ ਮੁੰਡਾ ਪਤਾ ਹੁਸ਼ਿਆਰਪੁਰ ਤੋਂ ਕਾਸਟ ਭੱਟੀ ਚੰਗ ਉਮਰ 1986 ਦੇ ਵਿੱਚ ਹੈ ਜੀ ਕੱਦ 5 ਫੁੱਟ 7 ਇੰਚ ਭੈਣਾ ਦੋ ਮੈਰਿਟ ਨੇ ਪਿਤਾ ਇਹਨਾਂ ਦੇ ਐਕਸਪਾਇਰਡ ਨੇ ਮਾਤਾ ਹਾਊਸ ਵਾਈਫ ਨੇ ਕੰਮ ਕਰੇ ਜੀ ਖੇਤੀਬਾੜੀ ਦਾ ਕੰਮ ਹੈ ਮੁੰਡੇ ਦਾ ਨਾਲ ਇਲੈਕਟ੍ਰੀਸ਼ੀਅਨ ਦੀ ਪ੍ਰਾਈਵੇਟ ਨੌਕਰੀ ਹੈ ਤੇ ਮੰਗ ਹੈ ਪਰਿਵਾਰ ਵੱਲੋਂ ਕੁੜੀ ਘਰੇਲੂ ਹੋਵੇ ਕਿਸੇ ਵੀ ਕਾਸਟ ਦੀ ਹੋਵੇ 29 ਤੋਂ 36 ਸਾਲ ਤੱਕ ਉਮਰ ਹੋਵੇ ਲੜਕੀ ਦੀ ਦੇ ਹੋਰ ਕੋਈ ਮੰਗ ਨਹੀਂ ਜੀ ਪਰਿਵਾਰ ਦੀ ਸਿੰਪਲ ਵਿਆਹ ਕਰਨਾ ਹੈ ਇਹਨਾਂ ਨੇ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲ ਬਾਤ ਕਰੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸ਼ੇਪਾਲ ਸਿੰਘ ਧੋਟ ਪਤਾ ਹੁਸ਼ਿਆਰਪੁਰ ਦਾ ਮੁੰਡਾ ਹੈ ਉਮਰ ਇਹਨਾਂ ਦੀ 22 11 1993 ਦੇ ਵਿੱਚ ਹੈ ਜੀ ਜਨਮ ਸਥਾਨ 나ਗਪੁਰ ਦੇ ਵਿੱਚ ਹੈ ਪੜ੍ਹਾਈ ਕਰੀਏ ਜੀ ਮੁੰਡੇ ਨੇ ਬੀਈ ਇਲੈਕਟ੍ਰੋਨਿਕ ਟੈਲੀਕਮਿਊਨੀਕੇਸ਼ਨ ਭਰਾ ਇਹਨਾਂ ਦਾ ਇੱਕ ਹੈ ਜੀ ਸੀਏ ਵਰਕਿੰਗ ਪਿਤਾ ਇਹਨਾਂ ਦੇ ਐਕਸਪਾਇਰ ਨੇ ਮਾਤਾ ਇਹਨਾਂ ਦੇ ਰਿਟਾਇਰਡ ਨੇ ਜੀ ਲੈਕਚਰਰ ਤੇ ਕੰਮਕਾਰ ਹੈ ਮੁੰਡੇ ਕੋਲ 7 ਕਿਲੇ ਜ਼ਮੀਨ ਹੈ ਤੇ ਮੰਗ ਹੈ ਪਰਿਵਾਰ ਵੱਲੋਂ ਕੁੜੀ ਪੜ੍ਹੀ ਲਿਖੀ ਹੋਵੇ ਸੋਹਣੀ ਸੁਨੱਖੀ ਹੋਵੇ ਕੱਦ 5 ਫੁੱਟ 4 ਇੰਚ ਹੋਵੇ ਲੜਕੀ ਦਾ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲਬਾਤ ਕਰੋ ਅਗਲਾ ਰਿਸ਼ਤਾ ਜੀ ਨਾਮ ਅਮਨਦੀਪ ਪਤਾ ਬਠਿੰਡਾ ਜਨਮ ਸਥਾਨ ਫਰੀਦਕੋਟ ਭਰਾ ਮੁੰਡੇ ਦਾ 1 ਜੀ ਭੈਣ ਇੱਕ ਮੈਰਿਡਾ ਜਨਮ ਟਾਈਮ ਮੁੰਡੇ ਦਾ 4:00 AM ਸਵੇਰ ਦਾ ਸਮਾਂ ਜੀ ਉਮਰ 5-10-1991 ਕਾਸਟ ਚਾਵਲਾ ਹਿੰਦੂ ਕੱਦ 5 ਫੁੱਟ 8 ਇੰਚ ਪੜਾਈ ਕਰੀਏ ਜੀ ਨੇ ਡਿਪਲੋਮਾ ਇਨ ਕੰਪਿਊਟਰ ਸਾਇੰਸ ਐਂਡ ਗ੍ਰੈਜੂਏਟ ਬੀਏ ਕੰਮ ਕਰੇ ਜੀ ਮੁੰਡਾ Airtel Bank ਕੰਪਨੀ ਦੇ ਵਿੱਚ ਨੌਕਰੀ ਕਰਦਾ ਤੇ 6 ਲੱਖ ਰੁਪਏ ਆਮਦਨ ਹੈ ਇਹਨਾਂ ਦੀ ਪਿਤਾ ਦਾ ਨਾਮ ਹੈ ਜੀ ਗੁਰਚਰਨ ਦਾਸ ਆਪਣੀ ਸ਼ਾਪ ਹੈ ਪਿਤਾ ਦੀ ਮਾਤਾ ਸੁਨੀਤਾ ਰਾਣੀ ਹਾਊਸ ਵਾਈਫ ਨੇ ਪਰਿਵਾਰ ਵੱਲੋਂ ਮੰਗਿਆ ਜੀ ਕੁੜੀ ਵਧੀਆ ਪਰਿਵਾਰ ਦੀ ਹੋਵੇ ਸਿੰਪਲ ਹੋਵੇ ਹੋਰ ਕੋਈ ਮੰਗ ਨਹੀਂ ਜੀ ਜਨਰਲ ਕਾਸਟ ਵਾਲੇ ਇਹਨਾਂ ਨਾਲ ਸੰਪਰਕ ਕਰਨ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲਬਾਤ ਕਰੋ ਅਗਲਾ ਰਿਸ਼ਤਾ ਜੀ ਨਾਮ ਜਸਪ੍ਰੀਤ ਸਿੰਘ ਕਾਸਟ ਰਾਮਗੜੀਆ ਉਮਰ 15 6/99 ਦੇ ਵਿੱਚ ਵਰਤ ਹੈ ਜੀ ਕੱਦ 6 ਫੁੱਟ 2 ਇੰਚ ਸਿਵਲਿੰਗ ਸਿੰਗਲ ਅਨਮੈਰਿਡ ਨੇ ਇਹਨਾਂ ਦੇ ਪਿਤਾ ਰਿਟਾਇਰਡ ਨੇ ਜੀ ਆਰਮੀ ਅਫੀਸਰ ਮਾਤਾ ਇਹਨਾਂ ਦੇ ਹਾਊਸ ਵਾਈਫ ਨੇ ਸੋ ਕੰਮ ਕਰ ਹੈ ਜੀ ਮੁੰਡਾ ਕੈਨੇਡਾ ਦਾ ਪੀਆਰ ਹੈ 4 ਕਿਲੇ ਜ਼ਮੀਨ ਹੈ ਤੇ ਪਰਿਵਾਰ ਦੀ ਮੰਗ ਹੈ ਕੁੜੀ ਨੇ ਬੀਐਸਸੀ ਨਰਸਿੰਗ ਕਰੀ ਹੋਵੇ ਜੀ ਬੀਡੀਐਸ ਜਾਂ ਆਈਟੀ ਕਰੀ ਹੋਵੇ ਕੱਦ 5 ਫੁੱਟ 5 ਇੰਚ ਤੱਕ ਹੋਵੇ ਲੜਕੀ ਦਾ ਕਾਲੀ ਪੱਟੀ ਚ ਪਰਿਵਾਰ ਦਾ ਨੰਬਰ ਹੈ ਜੀ ਸਿੱਧੇ ਕੱਲ ਬਾਤ ਕਰੋ ਅਗਲਾ ਰਿਸ਼ਤਾ ਜੀ ਨਾਮ ਸਿਮਰਜੀਤ ਸਿੰਘ ਪਤਾ ਜ਼ਿਲ੍ਹਾ ਫਿਰੋਜ਼ਪੁਰ ਦਾ ਲੜਕਾ ਹੈ ਕਾਸਟ ਮੁੰਡੇ ਦੀ ਜੱਟ ਸਿੱਖ ਹੈ ਗੋਤ ਬੜਿੰਗ ਉਮਰ ਹੈ ਜੀ 21 ਜੁਲਾਈ 2000 ਦਾ ਡੇਟ ਆਫ ਬਰਥ ਹੈ ਕੱਦ 5 ਫੁੱਟ 7 ਇੰਚ ਤੇ ਪੜ੍ਹਾਈ ਕਰੀਏ ਜੀ ਮੁੰਡੇ ਨੇ ਪਲੱਸ 2 ਇਕੱਲਾ ਮੁੰਡਾ ਹੈ ਜੀ ਵਾਰਸ ਹੈ ਘਰ ਦਾ ਕੰਮ ਕਰੇ ਕੈਨੇਡਾ ਦਾ ਮੁੰਡਾ ਵਰਕ ਪਰਮਿਟ ਤੇ ਹੈ ਕੈਨੇਡਾ ਦੇ ਵਿੱਚ 3 ਕਿੱਲੇ ਜ਼ਮੀਨ ਹੈ ਜੀ ਬੈਂਤੀ ਕਿੱਲੇ ਦੀ ਇਹ ਠੇਕੇ ਤੇ ਵਾਈ ਕਰਦੇ ਨੇ ਜੀ ਡੈਰੀ ਫਾਰਮਿੰਗ ਕਰਦਾ ਆਪਣਾ ਵਧੀਆ ਘਰ ਪਰਿਵਾਰ ਤੇ ਵਧੀਆ ਆਮਦਨ ਹੈ ਜੀ ਮਾਤਾ ਇਹਨਾਂ ਦੇ ਬੁਟੀਕ ਦਾ ਵਰਕ ਕਰਦੇ ਨੇ ਪਿਤਾ ਜਗਦੀਸ਼ ਸਿੰਘ ਪਰਿਵਾਰ ਵੱਲੋਂ ਮੰਗ ਹੈ ਜੀ ਕੁੜੀ ਕੈਨੇਡਾ ਦੀ ਪੀਆਰ ਹੋਵੇ ਵਧੀਆ ਪਰਿਵਾਰ ਦੀ ਲੜਕੀ ਹੋਵੇ ਜੀ ਕਾਲੀਪੱਟੀ ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਸਿੱਧੀ ਗੱਲ ਕਰੋ ਅਗਲਾ ਰਿਸ਼ਤੇ ਜੀ ਨਾਮ ਕੁਨਾਲ ਵਿਗ ਪਤਾ ਸਿਆਬੜ ਨਿਊ ਮੁੰਬਈ ਕਾਸਟ ਇਹ ਪੰਜਾਬੀ ਖੱਤਰੀ ਪਰਿਵਾਰ ਹੈ ਜੀ ਉਮਰ 31 1999 ਦੇ ਵਿੱਚ ਹੈ ਜਨਮ ਟਾਈਮ ਮੁੰਡੇ ਦਾ 11:15 AM ਸਵੇਰ ਦਾ ਸਮਾਂ ਚ 15:11 ਸੋ ਪੜ੍ਹਾਈ ਕਰੀਏ ਜੀ ਮੁੰਡੇ ਨੇ ਬੀ ਕਾਮ ਭੈਣ ਇਹਨਾਂ ਦੀ 91 ਮੈਰਿਡ ਹੈ ਪਿਤਾ ਰਮੇਸ਼ ਵਿੱਗ ਮਾਤਾ ਪੂਨਮ ਵਿੱਗ ਮੁੰਡੇ ਦਾ ਕੰਮ ਕਰਿਆ ਜੀ ਮੁੰਡਾ ਸ਼ਾਪ ਕੀਪਰ ਹੈ ਆਟੋ ਡੂਇੰਗ ਬਿਜ਼ਨਸ ਹੈ ਜੀ ਮੁੰਡੇ ਦਾ ਵਿਦ ਫਾਦਰ ਦੇ ਨਾਲ ਸੋ ਇਨਕਮ 10 ਲੱਖ ਰੁਪਏ ਇਹਨਾਂ ਦੀ ਮੰਗ ਹੈ ਜੀ ਪਰਿਵਾਰ ਦੀ ਕੁੜੀ ਖੱਤਰੀ ਪਰਿਵਾਰ ਦੀ ਹੋਵੇ ਘਰੇਲੂ ਹੋਵੇ ਕਾਲੀਪੱਟੇ ਚ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲ ਕਰੋ ਅਗਲਾ ਰਿਸ਼ਤੇ ਜੀ ਨਾਮ ਆਕਾਸ਼ਦੀਪ ਸਿੰਘ ਪਤਾ ਏਰੀਆ ਅਬੋਹਰ ਕਾਸਟ ਮੁੰਡੇ ਦੀ ਜੱਟ ਸਿੱਖ ਹੈ ਜੀ ਗੋਤ ਸਿੱਧੂ ਉਮਰ ਹੈ ਜੀ 2 ਜੁਲਾਈ 1998 ਦੇ ਵਿੱਚ ਜਨਮ ਹੈ ਕੱਦ 6 ਫੁੱਟ ਹੈ ਤੇ ਪੜ੍ਹਾਈ ਕਰੀ ਹੈ ਜੀ ਬੀਏ ਐਮਏ ਭਰਾ ਇਹ ਦੋ ਨੇ ਜੀ ਗਵਰਨਮੈਂਟ ਡਾਕਟਰ ਆ ਭਰਾ ਇਹਨਾਂ ਦਾ ਸੋ ਭੈਣ ਕੋਈ ਨਹੀਂ ਕੰਮ ਕਰ ਹੈ ਜੀ ਆਨਲਾਈਨ ਵਰਕ ਕਰਦਾ ਮੁੰਡਾ ਜ਼ਮੀਨ ਇਹਨਾਂ ਕੋਲ 9 ਕਿੱਲੇ ਹੈ ਜੀ ਪਰਿਵਾਰ ਦੀ ਮੰਗ ਹੈ ਜੀ ਕੁੜੀ ਪੜ੍ਹੀ ਲਿਖੀ ਹੋਵੇ ਵਧੀਆ ਪਰਿਵਾਰ ਦੀ ਹੋਵੇ ਕਾਲੀਪੱਟੀ ਚ ਮੁੰਡੇ ਦੇ ਪਰਿਵਾਰ ਦਾ ਨੰਬਰ ਹੈ ਜੀ ਸਿੱਧੀ ਗੱਲਬਾਤ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ ਸੋ ਸਾਰੇ ਰਿਸ਼ਤੇ ਪਰਿਵਾਰਾਂ ਦੇ ਨੰਬਰ ਸਮੇਤ ਨੇ ਜੀ ਜਿਹੜਾ ਰਿਸ਼ਤਾ ਤੁਹਾਡੇ ਨਾਲ ਮੈਚ ਕਰਦਾ ਤੁਸੀਂ ਸਿੱਧੀ ਪਰਿਵਾਰ ਨਾਲ ਗੱਲ ਕਰਕੇ ਰਿਸ਼ਤੇ ਦੀ ਪੂਰੀ ਜਾਣਕਾਰੀ ਲੈ ਕੇ ਆਪਣਾ ਰਿਸ਼ਤਾ ਪੱਕਾ ਕਰ ਸਕਦੇ ਹੋ ਸੋ ਹਰੇਕ ਰਿਸ਼ਤੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰੋ ਪੁੱਛਗਿੱਛ ਕਰੋ ਉਸ ਤੋਂ ਬਾਅਦ ਹੀ ਆਪਣਾ ਰਿਸ਼ਤਾ ਪੱਕਾ ਕਰੋ ਜੀ ਤਾਂ ਮਿਲਦੇ ਆਂ ਅਗਲੀ ਵੀਡੀਓ ਦੇ ਵਿੱਚ ਇੱਕ ਨਵੀਂ ਅਪਡੇਟ ਦੇ ਨਾਲ ਧੰਨਵਾਦ ਜੀ ਸਾਰਿਆਂ ਦਾ